ਕੀ ਨਾਮ ਹੈ ਜੀ ਆਪਣਾ?
ਸੁਰਜੀਤ ਸਿੰਘ, ਸਰਪੰਚ ਸੋਲੀ ਭੋਲੀ।
ਤੇ ਜਿਹੜਾ ਅਹ, ਉਹ ਆਪਣਾ ਮੋਟਾਰ ਮਿਲਿਆ, ਜਿਹੜਾ ਬੰਬ ਮਿਲਿਆ ਹੈਗਾ, ਕੀ ਕਹਿਣਾ?
ਇਹਦਾ ਸਰ ਇਸ ਇਹ ਜਿਹੜੇ ਪਿੱਛੇ ਹਿੰਦੁਸਤਾਨ ਪਾਕਿਸਤਾਨ ਦਾ ਯੁੱਧ ਹੋਇਆ, ਉਹਦੇ ਦੌਰਾਨ ਹੀ ਕੋਈ ਡਰੋਨ ਤੋਂ ਡਿੱਗਿਆ ਹੋਇਆ ਬੰਬ ਹੈਗਾ ਜੀ। ਇਹ ਸਵੇਰੇ ਵੀਰ ਸਿੰਘ ਦਾ ਵੱਡਾ ਬੇਟਾ ਇੱਥੇ ਗਾਈ ਨੂੰ ਬੰਨ- ਬੰਨਣ ਆ ਰਿਹਾ ਸੀ ਤੇ ਉਹਨੇ ਆ ਕੇ ਦੇਖਿਆ ਤੇ ਪੁਲਿਸ ਨੂੰ ਇਨਫੋਰਮ ਇਨਫੋਰਮ ਕੀਤਾ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ ਔਰ ਆਰਮੀ ਆ ਕੇ ਇਸ ਨੂੰ ਡਿਫਿਊਜ਼ ਕੀਤਾ ਗਿਆ।
ਮਤਲਬ ਜਿੰਦਾ ਹੀ ਹੈਗਾ ਸੀ ਅਜੇ ਉਹ?
ਹਾਂ, ਜਿੰਦਾ ਹੀ ਬੰਬ ਮਿਲਿਆ ਜੀ।
ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ ਹੋਇਆ ਜੀ। ਇਸ ਨੂੰ ਪੁਲਿਸ ਨੇ ਕਬਜ਼ੇ ਲੈ ਕੇ ਆਪਣੀ ਕਾਰਵਾਈ ਕਰਕੇ ਆਰਮੀ ਨੂੰ ਬੁਲਾ ਕੇ ਇਹਨੂੰ ਡਿਸਫਿਊਜ਼ ਕੀਤਾ ਗਿਆ।
ਇਹ ਭਾਰਤ ਪਾਕ ਯੁੱਧ ਦੌਰਾਨ ਬੰਬ ਪਿਆ ਸੀਗਾ ਤੇ ਸਰਪੰਚ ਸਾਹਿਬ ਨੇ ਇਨਫੋਰਮੇਸ਼ਨ ਦਿੱਤੀ ਥਾਣੇ। ਥਾਣੇ ਆਣ ਕੇ ਦੇਖਿਆ ਤੇ ਆਰਮੀ ਅਫਸਰਾਂ ਬੁਲਾਇਆ ਗਿਆ, ਜੋ ਕਿ ਉਹਨਾਂ ਆਣ ਕੇ ਨਸ਼ਟ ਕਰਤਾ। ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਖੇਤਾਂ ਦੇ ਵਿੱਚ ਮਿਲਿਆ ਸੀਗਾ ਕਿ ਕਿਸੇ ਤਰ੍ਹਾਂ ਕੋਈ ਨੁਕਸਾਨ ਨਹੀਂ ਹੋਇਆ।
ਉਹ ਬੰਬ ਜਿੰਦਾ ਹੀ ਸੀਗਾ ਅਜੇ?
ਹਾਂ, ਬੰਬ ਜਿੰਦਾ ਸੀਗਾ।
ਡਿਫਿਊਜ਼ ਕਰਤਾ ਉਹਨੂੰ?
ਹਾਂ, ਡਿਫਿਊਜ਼ ਕਰਤਾ ਜੀ। ਕਾਫੀ ਧਮਾਕਾ ਹੋਇਆ ਤੇ ਫੌਜ ਨੇ ਆਣ ਕੇ ਡਿਸਪੋਜ਼ ਕੀਤਾ ਜਿੰਦਾ ਬੰਬ ਬੰਬ ਸੀ।